ਸ਼ਰਮ ਕਰ ਲਾ ਭੈਣ।
ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਮੰਗਾਏ ਵੀਰ ਜੀ। ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਦੇ ਕੇ ਦੇ ਲਾ ਵੀਰ।
ਖੁੱਲੇ ਹੋਏ ਤੇਰੇ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ? ਉਹ ਵੀਰ ਜੀ ਇੱਕ ਲੀਕ ਹੀ।
ਆ ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਤੇ ਕੁੜੀ ਆ। ਆ ਬੀਅਰ ਲੈ ਕੇ ਆਇਆ ਵੇਖੋ।
ਵੀਰ ਜੀ ਆ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ, ਉਹ ਉੱਤੋਂ ਦੀ ਜਾਣਾ।
ਆ ਲਾਣ।
ਵੀਰ ਜੀ, ਬਾਤ ਮੇ ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਮੇਰੀ ਗੱਲ ਸੁਣ ਵੀਰ ਜੀ, ਵੀਰ ਜੀ ਨਾ ਕਰ। ਸੰਗਤ ਦਾ ਆ ਰਾਹ ਹੈਗਾ ਸੰਗਤ ਦਾ। ਮੈਂ ਟੈਸਟ ਕਿਉਂ ਕਰਾਵਾਂ?
ਵੀਰ ਜੀ, ਮੈਡੀਕਲ ਵਾਲੇ ਜੇ ਉਹ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹ ਨਾ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਵੀਰ ਜੀ ਉੱਧਰ ਦੀ।
ਆ ਸੰਗਤ ਰਾਹ ਵਾ, ਸੰਗਤ ਜਾਣ ਦਾ ਗੁਰੂ ਘਰ ਦਾ। ਤੇ ਬੋ ਖਿਲਰ ਲੱਗੀ।
ਸ਼੍ਰੀ ਦਰਬਾਰ ਸਾਹਿਬ ਨੇੜੇ ਬੀਅਰ ਲਈ ਫਿਰਦਾ ਸੀ ਨੌਜਵਾਨ, ਸਿੱਖ ਨੌਜਵਾਨਾਂ ਨੇ ਕੀਤਾ ਕਾਬੂ। ਇਹ ਤਸਵੀਰਾਂ ਸ਼੍ਰੀ ਦਰਬਾਰ ਸਾਹਿਬ ਦੇ ਨੇੜੇ ਦੀਆਂ ਨੇ, ਜਿੱਥੇ ਇਹ ਨੌਜਵਾਨ ਲਿਫਾਫੇ ਵਿੱਚ ਬੀਅਰ ਦੇ ਕੈਨ ਲਈ ਫਿਰਦਾ ਸੀ ਤੇ ਉੱਥੇ ਕੁਝ ਸਿੱਖ ਨੌਜਵਾਨਾਂ ਨੇ ਇਸ ਨੂੰ ਕਾਬੂ ਕੀਤਾ, ਜਿਸ ਤੋਂ ਬਾਅਦ ਤੁਸੀਂ ਵੀ ਸੁਣੋ ਇਹ ਨੌਜਵਾਨ ਆਪਣੀ ਸਫਾਈ 'ਚ ਕੀ ਕਹਿ ਰਿਹਾ ਹੈ।
ਉਹ ਜਾਣ ਸਮੈਲ ਲੈ ਕੇ ਦੇਖ ਲਾ।
ਨਹੀਂ ਕੱਢ ਇਧਰ ਨੂੰ। ਸ਼ਰਮ ਕਰ ਲਾ ਭੈਣ।
ਉਹ ਫੜਾ ਉਹਨੂੰ, ਉਹਨੂੰ ਫੜਾ, ਉਹਨੂੰ ਫੜਾ।
ਮੰਗਾਏ ਵੀਰ ਜੀ। ਜੀ ਮੰਗਾਏ, ਮੈਂ ਨਹੀਂ ਪੀਤੇ, ਸਮੈਲ ਦੇ ਕੇ ਦੇ ਲਾ ਵੀਰ।
ਖੁੱਲੇ ਹੋਏ ਤੇਰੇ ਬਾਬਾ ਗਿਆ।
ਵੀਰ ਜੀ, ਮੈਂ ਨਹੀਂ ਮੰਗਾਏ, ਠੀਕ ਆ? ਉਹ ਵੀਰ ਜੀ ਇੱਕ ਲੀਕ ਹੀ।
ਆ ਵੇਖੋ ਵੀਰੇ, ਗੁਰੂ ਘਰ ਸੰਗਤ ਆਈ ਆ, ਚੰਗਾ ਭਲਾ ਮੁੰਡਾ ਨਾਲ ਤੇ ਕੁੜੀ ਆ। ਆ ਬੀਅਰ ਲੈ ਕੇ ਆਇਆ ਵੇਖੋ।
ਵੀਰ ਜੀ ਆ ਵੀਰ ਜੀ, ਗੱਲ ਕਰਵਾ ਦੇਣਾ ਵੀਰ ਜੀ, ਇੱਧਰ ਖੜਨੇ ਉਹੀ ਸਾਨੂੰ ਆਟੋ ਵਾਲੇ ਨੇ ਗਲਤ ਕਰ ਲਿਆ ਵੀ ਇੱਧਰ ਦੀ ਉਹ ਲੈ ਆਇਆ, ਉਹ ਉੱਤੋਂ ਦੀ ਜਾਣਾ।
ਆ ਲਾਣ।
ਵੀਰ ਜੀ, ਬਾਤ ਮੇ ਭਾਜੀ ਟੈਸਟ ਲੈ ਕੇ ਦੇ, ਮੈਡੀਕਲ ਵੀਰ ਜੀ ਕਰਵਾ ਲਓ ਮੇਰਾ।
ਮੇਰੀ ਗੱਲ ਸੁਣ ਵੀਰ ਜੀ, ਵੀਰ ਜੀ ਨਾ ਕਰ। ਸੰਗਤ ਦਾ ਆ ਰਾਹ ਹੈਗਾ ਸੰਗਤ ਦਾ। ਮੈਂ ਟੈਸਟ ਕਿਉਂ ਕਰਾਵਾਂ?
ਵੀਰ ਜੀ, ਮੈਡੀਕਲ ਵਾਲੇ ਜੇ ਉਹ ਭਾਜੀ, ਮੇਰੀ ਗੱਲ ਸੁਣੋ ਭਾਜੀ, ਮੇਰੀ ਗੱਲ ਸੁਣੋ ਭਾਜੀ, ਉਹ ਨਾ ਇੱਧਰ ਦੀ ਆਟੋ ਵਾਲਾ ਲੈ ਆਇਆ, ਮੈਨੂੰ ਆਖਿਆ ਵੀਰ ਜੀ ਉੱਧਰ ਦੀ ਉਹਨਾਂ ਮੰਗਾ।
ਆ ਸੰਗਤ ਰਾਹ ਵਾ, ਸੰਗਤ ਜਾਣ ਦਾ ਗੁਰੂ ਘਰ ਦਾ। ਤੇ ਬੋ ਖਿਲਰ ਲੱਗੀ। ਵਾਲੇ ਦੀ ਤੂੰ ਕਿਉਂ ਗਿਆ ਸਮਾਨ?
ਵੀਰ ਜੀ, ਮੈਂ ਉਹਨਾਂ ਨੂੰ ਪਹਿਲਾਂ ਹੀ ਆਖਿਆ, ਮੈਂ ਕਿਹਾ ਵੀਰ ਜੀ।
ਜੇ ਤੈਨੂੰ ਆਟੋ ਵਾਲੇ ਨੇ ਗਲਤ ਲਾਇਆ ਵਾ, ਤੂੰ ਕਿਉਂ ਨਾ ਕਿਹਾ?
ਹਾਂਜੀ।
ਆਇਆ ਕਿੱਥੋਂ ਤੂੰ?
ਭਾਜੀ, ਮੈਂ ਸਭਰਾ ਤੋਂ ਵੀਰ ਜੀ,
ਆ ਕਿੱਥੋਂ ਆ?
ਹੈਂ, ਕਿਹੜੀ ਜਗ੍ਹਾ ਤੇ ਖਲੋਤਾ ਤੂੰ?
ਸਭਰਾ ਤੋਂ। ਮੈਂ ਜੀ ਦਰਬਾਰ ਸਾਹਿਬ ਖਲੋਤਾ ਜੀ, ਅੰਮ੍ਰਿਤਸਰ।
ਇਹ ਕੀ ਲੈ ਕੇ ਆਇਆ ਤੂੰ?
ਇਹ ਵੀਰ ਜੀ ਆ ਵੀਰ ਨੇ ਇਹ ਕੈਨ ਨੇ ਮੰਗਾ, ਇਹ ਕੈਨ ਮੰਗਾਏ ਵੀਰ ਨੇ।
ਮੈਨੂੰ ਕਹਿੰਦਾ ਕਹਿਣ ਹੈਗੇ ਆ।
ਇਹ ਕੀ ਲੈ ਕੇ ਆਇਆ? ਇਹ ਚ ਕੀ ਹੁੰਦਾ ਏ?
ਵੀਰ ਜੀ, ਇੰਨਾ ਨਹੀਂ ਪਤਾ ਨਾ ਮੈਂ ਕਦੀ ਪੀਤੇ, ਮੇਰਾ ਟੈਸਟ ਲੈ ਕੇ ਦੇਖ ਲਓ ਵੀਰ ਜੀ, ਮੈਡੀਕਲ ਮੈਡੀਕਲ ਕਰਵਾ ਕੇ ਦੇਖ ਲਓ।
ਅੱਛਾ, ਤੈਨੂੰ ਨਹੀਂ ਪਤਾ ਇਹ ਗੁਰੂ ਘਰ ਦੇ ਵਿੱਚ ਆ ਜਿਹੜੇ ਰੋਡ ਤੋਂ ਜਾ ਰਿਹਾ, ਇੱਥੇ ਸੰਗਤਾਂ ਲੰਘਦੀਆਂ ਤੇ ਇਹ ਲੈ ਕੇ ਜਾ ਸਕਦੇ ਤੂੰ?
ਸਾਹਿਬ ਜੀ, ਨਹੀਂ ਵੀਰ ਜੀ, ਮੈਨੂੰ ਪਤਾ ਹੈ ਜੀ ਮੈਨੂੰ।
ਇਹਨੂੰ ਪਰੇ ਕਰਨਾ।
ਬਾਕੀ ਉਹਨਾਂ ਆਟੋ ਵਾਲੇ ਨੂੰ ਮੈਂ ਆਖਿਆ ਵੀਰ ਜੀ ਇਹ ਕਿਹੜੀ ਜਗ੍ਹਾ ਪਰਨਾ ਹੈ ਜੀ।
ਨਹੀਂ ਨਹੀਂ, ਵੈਸੇ ਫੜੇਗਾ। ਆਹ ਵਿਖਾ ਚ ਕੀ ਹੈਗਾ ਵਾ, ਖੋਲ ਕੇ ਵੇਖਣ ਵੇਖਣ ਦੇ।
ਇਹਨੂੰ ਲੈ ਕੇ ਆ ਬਾਬਾ ਜੀ।
ਯਾਰ ਆ ਤੂੰ ਮੈਂ ਤੂੰ ਤੂੰ ਮੁਸਲਮਾਨ ਤੇ ਨਹੀਂਗਾ ਯਾਰ? ਉਹ ਕਹਿਣਾ ਬਸ ਅੱਜ ਕੱਲ ਬੜਿਆ ਫਰਾਡ ਹੁੰਦੇ ਆ। ਤੇਰੇ ਕਹਿਣ ਤੇ ਹੀ ਆ, ਮੈਂ ਤੇ ਨਹੀਂ ਕੁਝ ਕਿਹਾ। ਤੂੰ ਨਾਲ ਝੂਠ ਕਿਉਂ ਬੋਲਿਆ? ਬੀਅਰ ਲੈ ਕੇ ਆਇਆ
ਮੈਂ ਬੀਅਰ ਨਹੀਂ ਲੈ ਕੇ ਆਇਆ ਭਾਜੀ ਮੈਂ।
ਯਾਰ। ਆ ਭੈਣ ਸਮਝਦਾ ਪੈ ਗਿਆ ਕਿ ਰੈੱਡ ਬੁੱਲ ਲੈ ਕੇ ਆਏ।
ਵੀਰ ਜੀ, ਮੈਂ ਨਾ ਇੱਧਰ, ਮੇਰੀ ਗੱਲ ਸੁਣੋ, ਮੈਂ ਉਹਨੂੰ ਭਾਜੀ ਨੂੰ ਆਖਿਆ ਵੀ ਇੱਥੇ ਖਲੋਤਾ ਹੋਣਾ, ਮੈਨੂੰ ਆਖਿਆ ਭਾਜੀ, ਮੈਂ ਮੈਂ ਉੱਧਰ ਜਾਣਾ ਸੀ, ਮੈਨੂੰ ਮੈਂ ਆਹ ਗਲੀ ਦਾ ਨਹੀਂ ਪਤਾ।
ਬਾਹਰ ਬਾਹਰ ਲਾ ਅਗਲਾ ਸਾਰੇ ਹੁੰਦੇ ਸਾਰੇ ਹੀ।
ਬੀਅਰ।
ਮੈਂ ਕੱਲ ਨੂੰ ਕਰਾਂਗਾ।
ਕੀ ਹੈ?
ਮੈਂ ਤੇ ਮੈਂ ਛੱਡ ਦਿੱਤੇ ਇੱਕ ਹੁਣ ਚ। ਆਹੋ, ਆਏ ਭਾਲੂ ਬੀਅਰ ਲੈ ਕੇ ਆਇਆ। ਆਹ
ਵੀਰ ਜੀ ਮੈਨੂੰ
ਇਹ ਇਹ ਬਾਬਾ ਜੀ, ਜਦੋਂ ਤੁਸੀਂ ਲੈ ਕੇ ਆਏ ਹੋ, ਇਹ ਖੁੱਲੀਆਂ ਪਈਆਂ ਸੀ?
ਇੱਕ ਨਹੀਂ ਆ, ਦੋ ਆ। ਨਹੀਂ, ਬੰਦ ਹੀ, ਸੀਲ ਪੈ ਗਈ।
ਨਹੀਂ, ਆ ਜਿਹੜੀ ਤੁਸੀਂ ਇਹ ਦੇਖੀ ਹੈ ਰੁੜਦੀ ਹੋਈ ਹੋਈ।
ਹਾਂ, ਇਹ ਹੁਣ ਮੈਂ ਵੇਖੀ ਆ।
ਲਾਲੀ ਮੜਾ ਇੱਧਰ ਆਈ ਯਾਰ, ਮੈਨੂੰ ਪਤਾ ਨਹੀਂ ਵੀਰ।
ਨਾਲ ਆਈ, ਨਾਲ ਇੱਕ ਕੁੜੀ ਵੀ ਗਈ, ਦੂ- ਦੂਜਾ ਪੈਕ ਆ ਜੇ।
ਉਹ ਇੱਧਰ ਯਾਰ, ਉਹ ਮੈਂ ਕਹਿਣ ਜੇ ਲੈ ਕੇ ਆਇਆ ਯਾਰ, ਵੀਰ ਨੇ ਮੰਗਾਏ ਸੀ, ਉਹ ਰਸਤੇ ਵਾਲੇ ਨੇ ਗਲਤ ਪਾਤਾ ਇੱਧਰ।
ਆਵੇ ਆਵੇ ਦੀਪਕ, ਆ ਦੂਜਾ ਪੈਕ
ਮੈਂ ਉਹਨੂੰ ਆਖਿਆ, ਮੈਂ ਕਿਹਾ ਭਾਜੀ ਮੈਂ ਇੱਧਰ ਨਹੀਂ ਜਾਣਾ ਹੈਗਾ।
ਆਵੇ।
ਬਾਬਾ ਜੀ, ਕੀ ਲੱਗਦਾ, ਇੱਕ ਖੁੱਲੀ ਹੈ ਤੇ ਇੱਕ ਪੈਕ ਹੈ?
ਉਹਨਾਂ ਉਹਨੇ ਮੈਨੂੰ
ਇੱਕ ਖੁੱਲ ਗਈ ਆ ਤੇ ਇੱਕ ਪੈਕ ਹੋਵੇ ਆ। ਖੁੱਲ ਗਈ ਆ।
ਕੀ ਲੱਗਦਾ ਫਿਰ, ਕੌਣ ਪੀ ਕੇ ਆਇਆ? ਜਾਂ ਇੱਕ ਕੁੜੀ ਪੀ ਕੇ ਆਈ ਤੇ ਜਾਂ ਫਿਰ ਰਹਿ ਕੇ ਪੀ ਕੇ ਆਇਆ?
ਇਹ ਲੈ ਕੇ ਆਉਂਦੇ ਨਾਲ ਇਹਦੇ ਕੁੜੀ ਹੈਗੀ ਸੀ।
ਬਾਬਾ ਜੀ ਮੇਰਾ ਮੈਡੀਕਲ ਕਰਵਾ ਲਓ।
ਤੇ ਬਾਹਰੋਂ ਆਇਆ ਇੱਕ। ਤੂੰ ਘਰੇ ਕੀ ਕਹਿ ਕੇ ਆਇਆ ਸੀ? ਗੁਰੂ ਘਰ ਚੱਲੇ ਆ। ਆ ਕੀ ਕਰਨੇ ਆ?
ਬਾਬਾ ਜੀ ਮੈਂ ਉਹਨਾਂ ਨੂੰ ਆਖਿਆ, ਬਾਬਾ ਜੀ, ਬਾਬਾ ਜੀ ਮੈਂ ਉਹਨਾਂ ਨੂੰ ਆਖਿਆ ਰਿਸ਼ਕੇ ਵਾਲੇ ਨੂੰ, ਇੱਥੇ ਕਾਰ ਗਿਆ ਵੀਰ ਜੀ।
ਯਾਰ, ਉਹ ਇਸ਼ਕੇ ਨੂੰ ਆਖਿਆ, ਮੈਂ ਤੈਨੂੰ ਕਹਿੰਦਾ ਨਹੀਂ ਆਖਿਆ।
ਹਾਂਜੀ।
ਤੂੰ ਆ ਲੈ ਕੇ ਕਿਉਂ ਆਇਆ? ਇਸ਼ਕੇ ਨੂੰ ਤੈਨੂੰ ਕਿਹਾ ਲੈ ਕੇ ਜਾ ਗੁਰੂ ਘਰ?
ਇਹ ਵੀ ਨਹੀਂ ਵੀਰ, ਨਹੀਂ ਵੀਰ ਜੀ, ਨਹੀਂ, ਉਹਨਾਂ ਨੇ ਆਖਿਆ ਜੀ ਨਾ, ਮੇਰੀ ਗਲਤੀ ਵੀਰ ਨੇ।
ਤੂੰ ਲੈ ਕੇ ਗਿਆ, ਜਿਹਨੇ ਪੀਣੀ, ਜਿਹਨੇ ਗੂੰ ਖਾਣਾ ਉਹਨੂੰ ਕਹਿਣਾ ਤੂੰ ਆਪੇ ਲੈ ਕੇ ਖਾ ਗੂੰ।
ਵੀਰ ਜੀ ਉਹ ਬ- ਬੱਸ ਅੱਡੇ ਵੀਰ ਜੀ ਲੈ, ਬਸ ਉਹ ਇੱਧਰ ਦੀ ਜਾਣਾ ਸਾਹਮਣੇ ਦੀ।
ਤੂੰ ਕਿਉਂ ਲੈ ਕੇ ਆਇਆ? ਲਿਆ ਤੂੰ ਹੀ ਹੈ ਨਾ।
ਹਾਂਜੀ ਬਾਬਾ ਜੀ, ਮੈਂ ਲਿਆਇਆ, ਮੈਂ ਮੁੱਕ ਬਾਬਾ ਜੀ ਉਹ ਵੀਰ ਨੇ ਮੰਗਾਇਆ।
ਤੂੰ ਕਿਉਂ ਲਿਆਇਆ? ਉੱਥੇ ਪੀਏ ਦਫਾ, ਉੱਥੇ ਮੂਤਰ ਪੀ ਲੋ, ਉੱਥੇ ਪੀਣਾ ਗੂੰ।
ਨਹੀਂ ਬਾਬਾ, ਬਾਬਾ ਜੀ ਮੈਂ ਨਹੀਂ ਪੀਂਦਾ, ਮੇਰਾ ਮੈਡੀਕਲ ਕਰਵਾ ਲਓ।
ਤੂੰ ਨਹੀਂ ਪੀਂਦਾ ਨਾ, ਮੈਂ ਤੈਨੂੰ ਕਹਿੰਦਾ ਨਹੀਂ, ਤੂੰ ਨਹੀਂ ਪੀਣਾ।
ਹਾਂਜੀ, ਮੇਰਾ ਮੈਡੀ ਮੇਰਾ ਮੇਰਾ ਮੈਡੀਕਲ ਕਰਵਾ ਲਓ ਬਾਬਾ ਜੀ, ਮੈਂ
ਜਿੰਨੇ ਪੀਣਾ ਉਹਨੂੰ ਕਹਿਣਾ ਉੱਥੇ ਪੀ ਗਿਆ ਉਹ ਮੂਤਰ ਜਾ ਕੇ।
ਆ ਦੂਜਾ ਕਿੱਦਾਂ ਖੁੱਲਿਆ ਫਿਰ?
ਗਲਤ ਨਹੀਂ ਆ।
ਅਬੇ ਉਹ ਕਿੱਦਾਂ ਖੁੱਲ ਗਿਆ?
ਬਾਬਾ ਜੀ ਉਹ ਲੀਕ ਆ, ਪਹਿਲਾਂ ਹੀ ਲੀਕ ਆ ਬਾਬਾ ਜੀ।
ਉਹ ਆਪੇ ਖੁੱਲ ਗਿਆ ਬਾਜੀ।
ਮੈਂ ਨਹੀਂ, ਮੇਰੀ ਗੱਲ ਸੁਣੋ ਬਾਬਾ ਜੀ, ਮੈਂ ਤੇ ਕਹਿੰਦਾ ਮੇਰਾ ਮੈਡੀਕਲ ਬਾਹਰੋਂ ਇੰਨੀ ਇੰਨੀ ਸੰ-
ਠੇਕੇ ਵਾਲੇ ਨਾਲ ਲੀਕ ਕੇ ਉੱਥੇ ਭੇਜਿਆ। ਬੁਲਾ ਮੁੰਡਾ ਕਿਹੜਾ ਹੈਗਾ? ਮੁੰਡਾ ਬੁਲਾ ਇੱਥੇ, ਬੁਲਾ ਉਹਨੂੰ ਵੀ, ਕਿਹੜਾ ਹੈਗਾ ਉਹ ਦੂਜਾ ਮੁੰਡਾ? ਆ ਫੜ ਤੇ ਆਪਣੇ ਹੱਥ ਫੜ। ਪੀਣਾ ਪੀਣਾ ਹੁੰਨੇ ਆ ਮੇਰੇ ਖਿਆਲ ਨਾਲ।
ਨਹੀਂ ਬਾਬਾ ਜੀ, ਦੱਸ ਮੈਂ ਕਿਤੇ ਮੈਂ ਨਹੀਂ ਪੀਂਦਾ ਬਾਬਾ ਜੀ, ਮੈਂ ਕਿਤੇ ਪਤਾ ਨਹੀਂ ਬਾਬਾ ਜੀ, ਸਹੁੰ ਵਾਲੀ ਗੱਲ, ਮੈਂ ਨਹੀਂ ਪੀਤਾ।
ਮੇਰੇ ਖੁੱਲ ਕਿੱਦਾਂ ਗਿਆ?
ਮੇਰੇ ਤੇ ਕੋਈ ਪਤਾ ਨਹੀਂ ਕੀਤਾ, ਉਹਨੇ ਫੜਾ ਘੱਤਿਆ ਵੀਰ ਨੇ, ਮੈਂ ਉਤਰਾ ਹੀ ਫੜ ਲਿਆ। ਨਾ ਮੈਂ ਕਦੀ ਇਹੋ ਜਿਹੀ ਬਲਾ ਪੀਤੀ ਕੋ ਨਾ।
ਬੁਲਾ।